ਲਓ ਵੀ ਮਿੱਤਰੋ, ਅੱਜ ਬਾਈ ਕੋਲੇ ਦੋ ਨਗ ਵਿਕਾਊ ਆ ਤੇ ਆਹ ਬੱਕਰਾ ਗਾ ਤੇ ਆ ਇਹਦੀ ਮਾਂ ਗੀ, ਤੇ ਦੋਨੇ ਬਾਈ ਕਹਿੰਦਾ ਆਪਾਂ ਸੇਲ ਕਰ ਦਿਆਂਗੇ। ਤੇ ਆ ਤਾਂ ਪੂਰਾ ਬਰੀਡ ਦਾ ਦੇਖੋ ਤੁਸੀਂ, ਚੈੱਕ ਕਰ ਲਓ। ਜਿਹੜੇ ਭਰਾ ਸ਼ੌਂਕ ਰੱਖਦੇ ਆ ਬੱਕਰੀਆਂ ਰੱਖਣ ਦੇ ਤੇ ਕਰਿਓ ਕਨੈਕਟ, ਆਪਾਂ ਬਾਈ ਦਾ ਨੰਬਰ ਵੀ ਲੈ ਕੇ ਦੇਵਾਂਗੇ ਤੇ ਰੇਟ ਵੀ ਬਾਈ ਦੀ ਵੀਡੀਓ 'ਚ ਹੀ ਕਰਾ ਦਿੰਨੇ ਆ ਕੀ ਰੇਟ ਆ ਦੋਨਾਂ ਦਾ, ਜੋੜਾ ਹੀ ਦੇਣਾ ਬਾਈ ਕਹਿੰਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਇਹ ਅਹ, ਆਪਾਂ ਲਿਆਂਦੀ ਸੀਗੀ ਪੱਠ?
ਹਾਂ ਬਾਈ, ਇਹ ਪੱਠ ਲਿਆਂਦੀ ਸੀ।
ਠੀਕ ਆ, ਤੇ ਤੇਰੇ ਕੋਲੇ ਆ ਕੇ ਸੂਈ ਆ? ਹਨਾ?
ਹਾਂ, ਮੇਰੇ ਕੋਲੇ ਆ ਕੇ।
ਉਹ ਬੱਚਾ ਦਿੱਤਾ ਨੇ ਹਨਾ?
ਹਾਂਜੀ।
ਬਹੁਤ ਬਰੀਡ ਦਾ ਉਹ, ਇਹਦੇ ਨਾਲੋਂ ਵੀ ਪਿਓਰ ਆ ਹਨਾ?
ਹਾਂਜੀ ਹਾਂਜੀ।
ਤੇ ਦੋਨਾਂ ਦ- ਜੋੜੇ ਵੇਚਣੇ?
ਹਾਂਜੀ, ਮੈਂ ਥੋੜਾ ਮੈਂ ਬਿਮਾਰ ਹੋ ਗਿਆ ਕਰਕੇ ਬਾਈ ਵੇਚਦੇ ਆ ਹੁਣ, ਨਹੀਂ ਤਾਂ ਇਹ ਰੱਖੇ ਵੇ ਸਮਾਂ ਦੀ ਮੈਂ ਪਸ਼ੂਆਂ ਨੂੰ ਨਜ਼ਰ ਨੁਜ਼ਰ ਲੱਗਦੀ।
ਠੀਕ ਆ ਬਾਈ।
ਵਧੀਆ ਚੀਜ਼ ਆ ਗਈ ਇਹ। ਪਰ ਐ ਵੀ ਹੁਣ ਆਪ ਬਿਮਾਰ ਹੋ ਗਏ ਕਰਕੇ ਨਾ ਬਾਈ, ਤਾਂ ਤੇ ਦੋਨੇ ਚੀਜ਼ਾਂ ਵਿਕਾਊ ਕਰੀਆਂ।
ਠੀਕ ਆ। ਠੀਕ ਹੈ।
ਤੇ ਆਪਣੇ ਇੱਥੇ ਆਏ ਸੀਗੇ ਵੱਢਣ ਵਾਲੇ, ਤੇਰਾਂ ਹਜ਼ਾਰ ਰੁਪਿਆ ਲਾ ਗਏ ਸੀ। ਤੇ ਆਪਾਂ ਦਿੱਤੇ ਨਹੀਂਗੇ।
ਠੀਕ ਆ। ਉਹਨਾਂ ਨੂੰ ਨਹੀਂ ਦੇਣੇ?
ਨਾ।
ਜਿਹੜਾ ਘਰੇ ਰੱਖਣ ਵਾਲਾ ਬੰਦਾ ਉਹਨੂੰ ਦੇਣੇ ਆ।
ਉਵੇਂ ਆਪਾਂ ਅਠਾਰਾਂ ਹਜ਼ਾਰ ਰੁਪਿਆ ਮੰਗਦੇ ਆ।
ਹਾਂਜੀ।
ਤੇ ਆਪਾਂ ਜਾਣੀ ਦੀ ਸੋਲਾਂ ਹਜ਼ਾਰ ਰੁਪਏ ਤੇ ਛੱਡ ਦਾਂਗੇ।
ਠੀਕ ਹੈ, ਵਿੱਚੋਂ ਮਾਨਤਨ ਕਰਦੇ।
ਹਾਂ।
ਠੀਕ ਆ ਬਾਈ।
ਤੇਰਾਂ ਹਜ਼ਾਰ ਰੁਪਿਆ ਦਿੰਦੇ ਸੀ ਆਪਾਂ ਫਿਰ ਉਹਦੇ।
ਤੇ ਹੁਣ ਇਹ ਪੱਠ ਬਣੀ ਵੀ ਆ?
ਹੈਂ? ਹਾਂ, ਇਹ ਦਸ ਕੁ ਦਿਨ ਹੋ ਗਏ ਬਾਈ ਬਣੀ ਵੀ ਆ। ਇੱਕ ਨਾ ਵੱਡੀ ਪ੍ਰੋਬਲਮ ਆਪਣੇ ਇਧਰ ਬਰਬਰੀ ਘੱਟ ਮਿਲਦੇ ਆ ਬੱਕਰੇ।
ਠੀਕ ਆ, ਵੀ ਇਹ ਨਸਲ ਦਾ ਹੈ ਨਹੀਂਗੇ ਆਪਣੇ।
ਹਾਂ, ਹੈ ਨਹੀਂ ਕਰਕੇ ਹੁਣ ਇਹ ਪੰਜ ਤਿੰਨ ਚਾਰ ਵਾਰੀ ਹੀਟ ਚ ਹੀ ਲੰਘ ਗਈ ਸੀ। ਹੁਣ ਮਸਾਂ ਉਹ ਵੀ ਦੂਜੇ ਤੋਂ ਬਣਵਾ ਕੇ ਲਿਆਂਦੀ ਹੈ ਇਹ ਬੱਕਰੀ।
ਠੀਕ ਆ। ਠੀਕ ਆ ਬਾਈ। ਲਓ ਵੀ ਮਿੱਤਰੋ, ਤੇ ਇੱਕ ਮੋਬਾਈਲ ਨੰਬਰ ਦੱਸ ਦੇ ਬਾਈ ਆਪਣਾ।
ਨੜਿਨਵੇਂ ਇੱਕ ਪਚਵੰਜਾ ਇਕਾਹਠ ਦੋ ਪਚਵੰਜਾ।
ਹਾਂਜੀ। ਨਾਮ ਹੀ?
ਈਸਰ ਸਿੰਘ ਆ ਜੀ।
ਠੀਕ ਹੈ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡੇ।
ਹਾਂਜੀ।
ਲਓ ਵੀ ਮਿੱਤਰੋ, ਦੋ ਬਾਈ ਕੋਲੇ ਨਗ ਆ ਤੇ ਇਹਦੀ ਤਾਂ ਕਿਆ ਗੱਲ ਹੀ ਆ ਯਾਰ, ਤੁਸੀਂ ਦੇਖੋ ਕੁਆਲਿਟੀ ਚੈੱਕ ਕਰੋ ਬਾਈ ਇਹਦੀ, ਪੂਰੀ ਪਿਓਰ ਕੁਆਲਿਟੀ ਆ। ਜਿਹੜੇ ਭਰਾ ਨੇ ਕੱਲਾ ਹੀ ਇਹਨਾਂ ਦਾ ਤਾਂ ਜੇ ਮੈਂ ਕਹਣਾ ਕਿਸੇ ਵਪਾਰੀ ਕੋਲੇ ਹੋਵੇ ਅਠਾਰਾਂ ਵੀਹ ਹਜ਼ਾਰ ਦਾ ਕੱਲਾ ਹੀ ਆ।
ਬਾਈ ਦੋ ਮਹੀਨੇ ਹੋਰ ਸਾਂਭ ਕੇ ਅਠਾਰਾਂ ਹਜ਼ਾਰ ਦਾ ਕੱਲਾ ਬੱਕਰਾ ਹੀ ਆ, ਜਿਹੜਾ ਮਰਜ਼ੀ ਆਓ ਕਰ ਲਓ।
ਹਾਂ ਬਈ। ਸਹੀ ਗੱਲ ਆ। ਦੇਖੋ ਖੜਨੀ ਖੁੜਨੀ ਦੇਖੋ ਬਾਈ, ਘੋੜਿਆਂ ਵਾਲੀ ਖੜਨੀ ਆ ਪੂਰੀ। ਤੇ ਆ ਇਹਦੀ ਮਾਂ ਗਈ। ਦੋਨੇ ਬਾਈ ਕਹਿੰਦੇ ਜੋੜਾ ਹੀ ਦੇ ਦਿਆਂਗੇ, ਤੇ ਜਿਹੜੇ ਭਰਾ ਰੱਖਣ ਦਾ ਸ਼ੌਂਕੀ ਆ ਤੇ ਇਹ ਪੱਠਾਂ ਵੀ ਲਾਊਗਾ ਹੁਣ ਹਨਾ ਬਾਈ?
ਹਾਂ ਬਾਈ, ਇਹ ਤਾਂ ਲਾਉਣ ਦੇ ਕਾਬਲ ਆ ਬਾਈ।
ਹਾਂ ਹਾਂ ਬਾਈ। ਲਓ ਬਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਭਰਾ ਨੂੰ ਦੋਨੇ ਨਗ ਪਸੰਦ ਆਉਂਦੇ ਹੋਵੇ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।